ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਨਾਂ ਉੱਭਰ ਕੇ ਸਾਹਮਣੇ ਆਇਆ ਤੇ ਕੱਲ੍ਹ ਜਿਹੜਾ ਪਾਰਟੀ ਦਾ ਐਲਾਨ ਕੀਤਾ ਅਕਾਲੀ ਦਲ ਵਾਰਸ ਪੰਜਾਬ ਦੇ, ਉਸ ਨੂੰ ਲੈ ਕੇ ਜਿੱਥੇ ਕਿ ਭਗਵੰਤ ਮਾਨ ਵੱਲੋਂ ਵੀ ਜਿਹੜੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ ਨੇ, ਪਰ ਦੂਸਰੇ ਪਾਸੇ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਕੀ ਕਿਹਾ, ਉਹਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਉਹ ਤੋਂ ਪਹਿਲਾਂ ਤੁਹਾਨੂੰ ਭਾਈ ਅੰਮ੍ਰਿਤਪਾਲ ਦੀ ਸਟੇਜ ਦੇ ਉੱਤੇ ਇੱਕ ਹਿੰਦੂ ਵੀਰ ਆ ਜਿਹਨੇ ਭਾਸ਼ਣ ਦਿੱਤਾ, ਆਪਣੇ ਵਿਚਾਰ ਪੇਸ਼ ਕੀਤੇ, ਪਹਿਲਾਂ ਤੁਹਾਨੂੰ ਉਹ ਸੁਣਾਉਣੇ ਆ। ਤੇ ਸਾਡੇ ਬਾਕੀ ਹਿੰਦੂ ਭਾਈਆਂ ਨੂੰ ਵੀ ਜਿਹੜੀ ਬੇਨਤੀ ਆ ਕਿ ਇਸ ਤਰ੍ਹਾਂ ਜਿਹੜੇ ਹਿੰਦੂ ਭਾਈ ਨੇ ਸਾਡੇ ਜਿਹੜੇ ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਕਿ ਫੈਨ ਬਣੇ ਆ ਤੇ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਨੇ, ਜਿਹੜਾ ਪਹਿਲਾਂ ਤੁਹਾਨੂੰ ਉਹ ਵੀਡੀਓ ਸੁਣਾਉਣੀ ਆ, ਫਿਰ ਅੱਗੇ ਗੱਲਬਾਤ ਕਰਦੇ ਆਪਾਂ।
ਤਰਨਤਾਰਨ ਤੋਂ ਹਿੰਦੂ ਵੀਰ ਉਸ ਦਿਨ ਹੀ ਅੰਮ੍ਰਿਤਪਾਲ ਦੇ ਸੰਘਰਸ਼ ਨਾਲ ਜੁੜ ਗਿਆ ਜਦੋਂ ਉਹਨੇ ਨਸ਼ਾ ਛਡਾਉਣ ਦੀ ਮੁਹਿੰਮ ਨੂੰ ਸ਼ੁਰੂ ਕੀਤਾ। ਕਿਉਂ? ਸੱਚਾ ਸੀ। ਇਹ ਸਰਕਾਰਾਂ ਚਾਹੁੰਦੀਆਂ ਕਿ ਨਸ਼ਾ ਖਤਮ ਨਾ ਹੋਵੇ। ਇਹ ਸਰਕਾਰਾਂ ਦੀ ਦੇਣ ਹੈ ਕਿ ਪੰਜਾਬ ਦੇ ਵਿੱਚ ਜਵਾਨੀ ਤੇ ਕਿਸਾਨੀ ਖਤਮ ਕੀਤੀ ਜਾਵੇ। ਇਹ ਸੰਘਰਸ਼ ਨੂੰ ਅਸੀਂ ਇੰਨਾ ਕੁ ਅੱਗੇ ਵਧਾਵਾਂਗੇ, ਇਹ ਦਿੱਲੀ ਦੀਆਂ ਸਰਕਾਰਾਂ ਤੋਂ ਇਹ ਖਤਮ ਨਹੀਂ ਹੋਣੀ, ਇਹ ਵੱਧਦੀ ਜਾਣੀ ਹੈ। ਇਹ ਸੰਘਰਸ਼ ਇੰਨਾ ਵੱਧ ਜਾਣਾ ਹੈ ਕਿ ਦਿੱਲੀ ਦੀ ਸਰਕਾਰ ਨੂੰ ਹਿੱਲਣਾ ਪੈ ਜਾਊਗਾ। ਇਸ ਕਰਕੇ ਦਿੱਲੀ ਦੀਆਂ ਜਿਹੜੀਆਂ ਹਕੂਮਤਾਂ ਨੇ, ਬੀਜੇਪੀ ਆ ਸਰਕਾਰ ਆ, ਕਾਂਗਰਸ ਸਰਕਾਰ ਆ ਤੇ ਤੀਜਾ ਇੱਕ ਟੋਪੀ ਵਾਲੇ ਨੂੰ ਅਸੀਂ ਵੋਟਾਂ ਪਾ ਬੈਠੇ। ਇਹਨਾਂ ਦੇ ਮੁਖੀ ਦਿੱਲੀ 'ਚ ਬੈਠੇ ਪੰਜਾਬੀਆਂ ਨੂੰ ਪਸੰਦ ਨਹੀਂ ਕਰਦੇ। ਉਹ ਪੰਜਾਬੀਓ, ਆਪਾਂ ਨੂੰ ਕੀ ਹੋ ਗਿਆ? ਆਪਾਂ ਆਪਣੀ ਖੇਤਰੀ ਪਾਰਟੀ ਬਣਾਈਏ ਤੇ ਪੰਜਾਬ ਦੀ ਪੰਜਾਬ ਦੀ ਜਵਾਨੀ ਬਚਾਈਏ, ਕਿਸਾਨੀ ਬਚਾਈਏ। ਕੀ ਪੰਜਾਬ ਦੇ ਵਿੱਚ ਸਾਡੇ ਕੋਲ ਇਹੋ ਜਿਹੇ ਬੰਦੇ ਹੈ ਨਹੀਂ ਜਿਹੜੇ ਸਰਕਾਰਾਂ ਚਲਾ ਸਕਣ? ਸਾਡਾ ਭਾਈ ਅੰਮ੍ਰਿਤਪਾਲ ਸਿੰਘ ਛੋਟਾ ਵੀਰ ਜਿਹਨੇ ਏਡਾ ਵੱਡਾ ਸੰਘਰਸ਼ ਛੇੜਿਆ, ਉਸ ਸੰਘਰਸ਼ ਦਾ ਆਪਾਂ ਸਾਥ ਦੇਈਏ ਪੰਜਾਬੀਓ। ਅੱਜ ਪੰਜਾਬ ਨੂੰ, ਪੰਥ ਤੇ ਪੰਜਾਬ ਨੂੰ ਬਚਾਉਣ ਦੀ ਬਹੁਤ।
ਇਹ ਸੀ ਵੀ ਵੀਰਾ ਹਿੰਦੂ ਵੀਰ ਤਰਨ ਤਾਰਨ ਤੋਂ, ਜਿਹੜਾ ਕਿ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇੱਕ ਪੰਥਕ ਕਾਨਫਰੰਸ ਹੋਈ ਆ, ਰੈਲੀ ਹੋਈ ਆ, ਉਹਦੇ ਉੱਤੇ ਜਿਹੜਾ ਸਟੇਜ ਤੋਂ ਭਾਸ਼ਣ ਦਿੱਤਾ ਤੇ ਇਸ ਹਿੰਦੂ ਵੀਰ ਨੇ ਜੋ ਕਿਹਾ ਤੁਸੀਂ ਸੁਣਿਆ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਜਿਹੜੇ ਆ ਕਿ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਨਵੀਂ ਪਾਰਟੀ ਵੀ ਬਣਨ ਜਾ ਰਹੀ ਆ, ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਪਾਰਟੀਆਂ ਬਣਦੀਆਂ ਤੇ ਇਸ ਪਾਰਟੀ ਨੂੰ ਵੀ ਜਿਹੜੀਆਂ ਸ਼ੁਭ ਕਾਮਨਾਵਾਂ ਨੇ। ਪਰ ਦੂਸਰੇ ਪਾਸੇ ਜਿਹਨੂੰ ਸਾਰੀ ਜ਼ਿੰਦਗੀ ਅਸੀਂ ਵੋਟਾਂ ਪਾਈਆਂ, ਪਾਉਂਦੇ ਆ ਰਹੇ ਹਾਂ ਤੇ ਜਿਸ ਨੂੰ ਐਮਪੀ ਬਣਾਇਆ ਤੇ ਜਿਸ ਦੇ ਤੇਰਾਂ ਐਮਪੀ ਵੀ ਬੈਠੇ ਨੇ ਜਿਹੜੇ ਜੇਲ੍ਹ ਦੇ ਵਿੱਚ ਜਿਤਾਏ, ਜਿਹਨੂੰ ਚਾਲੀ ਸਾਲ ਤੋਂ ਅਸੀਂ ਤੁਸੀਂ ਸਾਰੇ ਜਿਹੜਾ ਵੋਟਾਂ ਪਾਉਂਦੇ ਆ ਰਹੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦੀ ਵੀ ਉੱਥੇ ਕਾਨਫਰੰਸ ਸੀ। ਤੇ ਤੁਸੀਂ ਸਿਮਰਨਜੀਤ ਸਿੰਘ ਮਾਨ ਨੇ ਜਿਹੜੀ ਕੱਲ੍ਹ ਗੱਲ ਕਹੀ ਆ ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਕੀ ਉਹਨਾਂ ਨੇ ਕਿਹਾਗਾ। ਮੈਂ ਤੁਹਾਨੂੰ ਯਾਦ ਕਰਾ ਦੇਵਾਂ, ਜਦੋਂ ਸੰਗਰੂਰ ਤੋਂ ਐਮਪੀ ਜਿੱਤੇ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜਦੋਂ ਦੀਪ ਸਿੱਧੂ ਸਪੋਰਟ ਤੇ ਆਇਆ ਤੇ ਸਿੱਧੂ ਮੂਸੇਵਾਲੇ ਨੇ ਵੀ ਸਪੋਰਟ ਕੀਤੀ ਤੇ ਦੋਨਾਂ ਦੀ ਸ਼ਹਾਦਤ ਹੋ ਗਈ ਤੇ ਐਮਪੀ ਬਣ ਗਏ ਸਰਦਾਰ ਸਿਮਰਨਜੀਤ ਸਿੰਘ ਮਾਨ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਉਹਨਾਂ ਨੌਜਵਾਨਾਂ ਕਰਕੇ ਜਿਹੜਾ ਜਿੱਤੀ ਜਿੱਤ ਹਾਸਲ ਕੀਤੀ ਆ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਤਾਂ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਉਹਨਾਂ ਦੇ ਉਹਨਾਂ ਕਰਕੇ ਨਹੀਂ ਮੈਂ ਜਿੱਤਿਆ। ਕਹਿੰਦਾ ਸਾਡਾ ਵੀ ਇੱਕ ਪਾਰਟੀ ਦਾ ਆਧਾਰ ਆ, ਹੋਲਡਰ ਆ, ਚਾਲੀ ਸਾਲਾਂ ਤੋਂ ਕਹਿੰਦਾ ਅਸੀਂ ਸੰਘਰਸ਼ ਕਰਦੇ ਹਾਂ ਤਾਂ ਜਿੱਤਿਆ। ਕਹਿੰਦਾ ਮੈਂ ਚੌਵੀ 'ਚ ਇਲੈਕਸ਼ਨਾਂ ਹੋਈਆਂ ਨੇ, ਫਿਰ ਚੋਣ ਆਈ ਆ ਜਿਹੜੀ ਐਮਪੀ ਦੀ, ਫਿਰ ਦੁਬਾਰੇ ਖੜਾ ਹੋਇਆ ਤੇ ਬੁਰੀ ਤਰ੍ਹਾਂ ਹਾਰਿਆ। ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਰੈਲੀ ਹੁੰਦੀ ਆ, ਕਾਨਫਰੰਸ ਹੁੰਦੀ ਆ, ਪੱਤਰਕਾਰਾਂ ਨੇ ਪੁੱਛ ਲਿਆ ਕਿ ਨਵੀਂ ਪਾਰਟੀ ਬਣਨ ਜਾ ਰਹੀ ਆ, ਉਹਨਾਂ ਬਾਰੇ ਕੀ ਕਹੋਗੇ? ਤਾਂ ਸਿਮਰਨਜੀਤ ਸਿੰਘ ਮਾਨ ਦਾ ਜਵਾਬ ਕੀ ਸੀ ਕਿ ਨਵੀਂ ਪਾਰਟੀਆਂ ਤਾਂ ਇੱਦਾਂ ਨਿਕਲਦੀਆਂ ਨੇ ਜਿਵੇਂ ਬਰਸਾਤ ਦੇ ਵਿੱਚ ਡੱਡੂ ਨਿਕਲਦੇ ਹੁੰਦੇ ਨੇ। ਕਹਿੰਦਾ ਇਹਨਾਂ ਪਾਰਟੀਆਂ ਦੇ ਵਿੱਚ ਬਰੂਦ ਹੋਣਾ ਚਾਹੀਦਾ ਗਾ। ਤੇ ਜਾਣੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਉਹਨੇ ਤਿੱਖੇ ਵਾਰ ਕੀਤੇ ਉਹਨਾਂ ਦੀ ਪਾਰਟੀ ਨੂੰ। ਦੇਖੋ, ਇੱਕ ਸਿਆਣਾ ਮਨੁੱਖ ਆ, ਸਾਰੀ ਜ਼ਿੰਦਗੀ ਕੱਢ ਲਈ, ਜਿੱਥੇ ਉਹਨੇ ਵਧਾਈਆਂ ਦੇਣੀਆਂ ਸੀ ਚਾਹੇ ਨਾ ਦਿੰਦਾ, ਪਰ ਉੱਥੇ ਜਿਹੜੇ ਇਹੋ ਜਿਹੇ ਲਫ਼ਜ਼ ਬੋਲਣੇ ਕਿ ਇਹ ਤਾਂ ਨਵੀਆਂ ਪਾਰਟੀਆਂ ਜੀ ਬਰਸਾਤੀ ਡੱਡੂ ਵਾਂਗੂ ਨਿਕਲਦੀਆਂ ਆ ਰਹੀਆਂ ਨੇ, ਤੇ ਜਿਹੜਾ ਇਹੋ ਜਿਹਾ ਬਿਆਨ ਦੇਣਾ ਕਿ ਜਦੋਂ ਇੱਕ ਮੁੱਖ ਮੰਤਰੀ ਜਿਹਦੇ ਉੱਤੇ ਦੋਸ਼ ਆ ਕਿ ਐਨ ਐਸ ਏ ਦੇ ਤਹਿਤ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਬੰਦ ਕੀਤਾ ਜੇਲ੍ਹ ਦੇ ਵਿੱਚ ਤੇ ਯੂਆਪਾ ਕਾਨੂੰਨ ਲਗਾਇਆ ਤੇ ਉਹ ਸ਼ੁਭ ਕਾਮਾਂ ਕਾਮਨਾਵਾਂ ਦੇ ਰਿਹਾ, ਪਰ ਜਿਹਨੂੰ ਅਸੀਂ ਆਪ ਦਾ ਮੰਨੀ ਬੈਠੇ ਆ ਤੇ ਉਹ ਕਹਿੰਦਾ ਜੀ ਬਰਸਾਤੀ ਡੱਡੂਆਂ ਵਾਂਗੂ ਨਿਕਲ ਰਹੇ ਨੇ।
ਸਿਮਰਨਜੀਤ ਸਿੰਘ ਮਾਨ ਕੋਲੇ ਇੱਕ ਬੰਦਾ ਨਹੀਂ ਰਿਹਾ। ਕਾਹਨ ਸਿੰਘ ਵਾਲਾ ਸੀ, ਉਹ ਵੀ ਭਜਾਤਾ। ਜਬਾਰ ਕਿਸੇ, ਉਹ ਵੀ ਭਜਾਤਾ। ਇੱਕ ਬਰਿੰਦਰ ਸਿੰਘ ਸੀ, ਪਾਰਟੀ ਦਾ ਬਹੁਤ ਵੱਡਾ ਆਗੂ ਸੀ ਬਠਿੰਡੇ ਦਾ, ਉਹ ਵੀ ਭਜਾਤਾ। ਜਾਣੀ ਕਿ ਸਾਰੇ ਲੀਡਰ ਨੇ ਖੇਰੂ ਖੇਰੂ ਕਰਕੇ ਰੱਖਤੀ ਪਾਰਟੀ, ਕੱਲਾ ਸਿਮਰਨਜੀਤ ਸਿੰਘ ਮਾਨ ਤੇ ਇੱਕ ਦੋ ਚਾਰ ਜਣੇ ਇਹਦੇ ਨਾਲ ਹੋ ਰਹੇਗੇ। ਮੈਂ ਗੱਲ ਕਹਿਣਾ ਨਹੀਂ ਚਾਹੁੰਦਾ ਸੀ, ਪਰ ਅੱਜ ਕਿਉਂ ਕਹਿਣੀ ਪਈ ਹੈ ਇਹ ਗੱਲ ਕਿ ਜਿਸ ਨੂੰ ਅਸੀਂ ਸਾਰੀ ਜ਼ਿੰਦਗੀ ਵੋਟਾਂ ਪਾਉਂਦੇ ਥੱਕ ਗਏ, ਜਿਸ ਦੇ ਮਗਰ ਨਾਅਰੇ ਲਾਉਂਦੇ ਥੱਕ ਗਏ, ਤੇ ਅੱਜ ਉਹ ਪਾਰਟੀ ਜੇ ਸਿਮਰਨਜੀਤ, ਮਾਫ ਕਰਨਾ, ਜੇ ਅੰਮ੍ਰਿਤਪਾਲ ਸਿੰਘ ਆ ਤੇ ਉਹਨਾਂ ਦੇ ਜਥੇਬੰਦੀ ਵੱਲੋਂ ਜਿਹੜਾ ਪਾਰਟੀ ਦਾ ਐਲਾਨ ਕੀਤਾ ਗਿਆ, ਜੇ ਇੱਕ ਨਵੀਂ ਪਾਰਟੀ ਆਗਾਜ਼ ਕੀਤਾ ਗਿਆ, ਨਵੀਂ ਪਾਰਟੀ ਬਣਾ ਲਈ, ਹਰ ਇੱਕ ਨੂੰ ਅਧਿਕਾਰ ਆ ਨਵੀਂ ਪਾਰਟੀ ਬਣਾਉਣ ਦਾ, ਤੇ ਉਹਦੇ ਉੱਤੇ ਸਵਾਲ ਚੁੱਕ ਰਿਹਾ ਹੈਗਾ। ਕਹਿਣ ਦਾ ਭਾਵ ਕਿ ਸਿਮਰਨਜੀਤ ਸਿੰਘ ਮਾਨ ਨੂੰ ਲੱਗਦਾ ਕਿ ਮੈਂ ਹੀ ਪੰਥਕ ਹਾਂ, ਮੈਂ ਹੀ ਸੰਤ ਭਿੰਡਰਾਂ ਵਾਲੇ ਦੀ ਸੋਚ ਤੇ ਚੱਲਦਾ, ਤੇ ਹੋਰ ਤਾਂ ਕੋਈ ਐਵੇਂ ਹੀ ਤੁਰਿਆ ਫਿਰਦਾ ਹੈਗਾ। ਇਹਨਾਂ ਭੁਲੇਖਿਆਂ ਕਰਕੇ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਬਾਰ-ਬਾਰ ਹਾਰ ਹੁੰਦੀ ਆ, ਕਿਉਂਕਿ ਕਿਸੇ ਦੇ ਗੋਡਾ ਮਾਰਦਾਗਾ, ਸੁਖਪਾਲ ਖਹਿਰਾ ਆਉਂਦਾ ਬਰਗਾੜੀ ਸਟੇਜ ਤੇ ਉਹਦੇ ਗੋਡਾ ਮਾਰਦਾ, ਕੋਈ ਹੋਰ ਮਾਰਦਾ, ਕਿਸੇ ਲੱਤ ਮਾਰਦਾ, ਜੇ ਕੋਈ ਕਿਸੇ ਮਾੜਾ ਮੋਟਾ ਬੋਲ ਪੈਂਦਾ ਉਹਨੂੰ ਗੈਟ ਆਊਟ ਕਰਕੇ ਬਾਹਰ ਕੱਢ ਦਿੰਦਾ। ਇਹ ਤਾਨਾਸ਼ਾਹ ਇੱਕ ਆਪਣੇ ਆਪ ਬਣਿਆ ਫਿਰਦਾ ਸਿਮਰਨਜੀਤ ਸਿੰਘ ਮਾਨ। ਤੇ ਇਸ ਕਰਕੇ ਜਿਹੜਾ ਇਸ ਦੇ ਪਾਰਟੀ ਨਾਲ ਲੋਕ ਟੁੱਟਦੇ ਜਾ ਰਹੇ ਨੇ, ਜਿਹੜੇ ਵਰਕਰ ਸੀ ਉਹ ਵੀ ਪਾਸਾ ਵੱਟ ਰਹੇ ਨੇ, ਕਿਉਂਕਿ ਅਜਿਹੀਆਂ ਗੱਲਾਂ ਗੱਲਾਂ ਕਰਨੀਆਂ ਉਹ ਵੀ ਆਪਣਿਆਂ ਦੇ ਖਿਲਾਫ ਦੁਸ਼ਮਣ ਕਰਦਾਗਾ, ਉਹ ਸਹੀ ਜਾਂਦੇ ਆ, ਪਰ ਜਿਹੜਾ ਆਪਣਾ ਸਾਥੀ, ਜਿਹੜਾ ਆਪਣਾ ਆਗੂ ਕਰੇ, ਉਹ ਵੀ ਜਿਹੜਾ ਕਿ ਜਿਨ੍ਹਾਂ ਦੀ ਉਮਰ ਸੱਤਰ ਬਹੱਤਰ ਸਾਲ ਦੀ ਹੋਵੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੱਢੀ ਹੋਵੇ ਸਿੱਖ ਕੌਮ ਦੇ ਲਈ, ਤੇ ਉਹ ਸਿੱਖਾਂ ਦੇ ਖਿਲਾਫ ਹੀ ਜਿਹੜਾ ਕਿ ਜਿਨ੍ਹਾਂ ਉੱਤੇ ਐਨ ਐਸ ਏ ਲੱਗੀ ਹੋਈ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਜਵਾਪਾ ਕਾਨੂੰਨ ਲੱਗਿਆ ਹੋਇਆਗਾ, ਤੇ ਜਿਸ ਦੀ ਕਿਸੇ ਹੋਰ ਮੁੰਡੇ ਉੱਤੇ ਜਵਾਪਾ ਕਾਨੂੰਨ ਲੱਗ ਜਾਂਦਾ ਤਾਂ ਸਿਮਰਨਜੀਤ ਸਿੰਘ ਮਾਨ ਉਹਦਾ ਵਿਰੋਧ ਕਰਦਾਗਾ, ਪਰ ਅੰਮ੍ਰਿਤਪਾਲ ਸਿੰਘ ਤੇ ਲੱਗਿਆ ਤਾਂ ਕਰਕੇ ਵਿਰੋਧ ਨਹੀਂ ਕੀਤਾ। ਤੇ ਜੇਕਰ ਇਹੀ ਜਵਾਪਾ ਕਾਨੂੰਨ ਕਿਸੇ ਬਾਹਰਲੇ ਦੇਸ਼ 'ਚ ਲੱਗਿਆ ਹੁੰਦਾ ਤੇ ਸਿਮਰਨਜੀਤ ਸਿੰਘ ਮਾਨ ਦਾ ਝੱਟ ਬਿਆਨ ਆ ਜਾਂਦਾ। ਜੇ ਕਿਸੇ ਦੀ ਦਸਤਾਰ ਲੱਥ ਜਾਂਦੀ ਹੈ, ਝੱਟ ਬਿਆਨ ਆ ਜਾਂਦਾ। ਇੱਥੇ ਦਸਤਾਰਾਂ ਵੀ ਲੱਥੀਆਂ ਜਾ ਰਹੀਆਂ ਨੇ, ਇੱਥੇ ਜਵਾਪੇ ਕਾਨੂੰਨ ਵਰਗੇ ਕਾਲੇ ਕਾਨੂੰਨ ਲੱਗ ਰਹੇ ਨੇ। ਜੇਕਰ ਉਹਦੀ ਇੱਕ ਜਥੇਬੰਦੀ ਬਣਨ ਜਾ ਰਹੀ ਆ ਤੇ ਉਹਨੇ ਪਾਰਟੀ ਦਾ ਆਗਾਜ਼ ਕੀਤਾ, ਨਵੀਂ ਪਾਰਟੀ ਬਣਾਈ ਆ ਮੁਕਤਸਰ ਦੀ ਧਰਤੀ ਤੋਂ, ਤੇ ਕਹਿੰਦਾ ਜੀ ਇਹ ਬਰਸਾਤੀ ਡੱਡੂ ਵਾਂਗੂ ਨਿਕਲਦੇ ਆ ਤੇ ਨਵੀਆਂ ਪਾਰਟੀਆਂ, ਕਹਿੰਦਾ ਇਹ ਕਿੱਡੀ ਹਾਸੋਹੀਣੀ ਤੇ ਦੁਖਦਾਈ ਗੱਲ ਆ ਜਿਹੜੀ ਸਿਮਰਨਜੀਤ ਸਿੰਘ ਮਾਨ ਦੇ ਮੂੰਹ ਦੇ ਵਿੱਚੋਂ ਅਜਿਹੇ ਸ਼ਬਦ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਲਈ ਜਿਹੜੇ ਕਹਿਣੇ ਨੇ। ਇਸ ਕਰਕੇ ਜਿਹੜਾ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵਿੱਚ ਕੋਈ ਬੰਦਾ ਜਾ ਕੇ ਰਾਜੀ ਨਹੀਂ, ਹਰ ਇੱਕ ਨੂੰ ਜਿਹੜਾ ਜਲੀਲ ਕਰਕੇ ਕਹਿੰਦੇ ਉੱਥੋਂ ਕੱਢਿਆ ਜਾਂਦਾਗਾ। ਇਹੋ ਜਿਹੇ ਸ਼ਬਦ ਬੋਲੇ ਜਾਂਦੇ ਨੇ, ਜਿਸ ਤਰ੍ਹਾਂ ਸ਼ਬਦ ਅੱਜ ਸਿਮਰਨਜੀਤ ਸਿੰਘ ਮਾਨ ਜਿਹੜਾ ਵੀਡੀਓ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ, ਲੋਕ ਮਜ਼ਾਕ ਉਡਾ ਰਹੇ ਨੇ ਸਿੱਖ ਕੌਮ ਦਾ। ਕਹਿੰਦੇ ਜਿਸ ਨੂੰ ਤੁਸੀਂ ਆਪਣਾ ਆਗੂ ਮੰਨਦੇ ਸੀ, ਜਿਸ ਨੂੰ ਕਹਿੰਦੇ ਸੀ ਕਿ ਅੰਮ੍ਰਿਤਪਾਲ ਦੀ ਸਪੋਰਟ ਕਰਦਾਗਾ, ਕਹਿੰਦਾ ਆਹ ਦੇਖ ਲਓ ਤੁਹਾਡਾ ਕਹਿੰਦੇ ਖਾਲਸਤਾਨੀ। ਲੋਕ ਇੱਥੋਂ ਤੱਕ ਕਹਿ ਰਹੇ ਨੇ, ਕਿਉਂਕਿ ਵਿਰੋਧੀਆਂ ਨੂੰ ਮੌਕਾ ਦਿੰਦੇ ਹੋ ਤੁਸੀਂ ਕਹਿਣ ਦਾ, ਤੇ ਵਿਰੋਧੀ ਚਾਹੁੰਦੇ ਨੇ ਕਿ ਸਾਨੂੰ ਮੌਕਾ ਦੇਵੇ ਤੇ ਕਦੋਂ ਉਹ ਵਾਰ ਕਰਨ। ਇਸ ਕਰਕੇ ਅੱਜ ਸਿੱਖ ਕੌਮ ਦੀ ਖਿੱਲੀ ਹੈ ਜਿਹੜੀ ਅੱਜ ਆਪਣੇ ਨੇ ਉਡਾਈ ਹੋਈ ਆ। ਹਰੇਕ ਚੌਧਰ ਦਾ ਭੁੱਖਾ, ਹਰੇਕ ਕਹਿੰਦਾ ਮੈਂ ਹੀ ਪ੍ਰਧਾਨ ਹੋਵਾਂ, ਮੇਰੇ ਥਰੂ ਹੀ ਪਾਰਟੀ ਚੱਲੇ, ਮੇਰੇ ਥਰੂ ਜਿਹੜਾ ਕੌਮ ਚੱਲੇ, ਖਾਲਸਾ ਪੰਥ ਚੱਲੇ, ਜੋ ਕੁਛ ਹੋਵਾਂ ਮੈਂ ਹੀ ਹੋਵਾਂ ਸਾਰਾ ਕੁਛ, ਜੋ ਕਰਤਾ ਧਰਤਾ ਪੰਜਾਬ ਦਾ ਜਾਂ ਚਾਹੇ ਬਾਹਰ ਦੇਸ਼ ਦਾ ਵੀ ਕਹਿੰਦਾ ਮੈਂ ਹੀ ਹੋਵਾਂ। ਇਸ ਕਰਕੇ ਜਿਹੜੀਆਂ ਗੱਲਾਂ ਨੇ ਬਹੁਤ ਮਾੜੀਆਂ ਨੇ। ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਬਣੀ ਆ, ਉਹਦੀ ਮੈਂਬਰਸ਼ਿਪ ਜਦੋਂ ਸ਼ੁਰੂ ਹੋ ਗਈ ਤੇ ਸਿਮਰਨਜੀਤ ਸਿੰਘ ਮਾਨ ਨੂੰ ਫਿਰ ਪਤਾ ਲੱਗੂਗਾ ਕਿ ਨੌਜਵਾਨ ਉਸ ਪਾਰਟੀ ਦੇ ਨਾਲ ਕਿਵੇਂ ਜੁੜਨਗੇ ਧੜਾ ਦੇ ਧੜਾ। ਤੇ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ? ਸਿਮਰਨਜੀਤ ਸਿੰਘ ਮਾਨ ਬਾਰੇ ਕੀ ਤੁਹਾਡੀ ਰਾਏ ਆ? ਕੀ ਕਿਉਂ ਉਹਨੇ ਇਸ ਤਰ੍ਹਾਂ ਗੱਲ ਕਹੀ ਆ? ਕਿ ਇਹ ਗੱਲ ਕਹਿਣ ਦਾ ਉਹਦਾ ਨੁਕਸਾਨ ਆ ਕਿਹਨੂੰ, ਕਿਹਨੂੰ ਫਾਇਦਾ ਹੈਗਾ, ਕਿਹਨੂੰ ਮਜ਼ਾਕ ਬਣਾਇਆ ਜਾ ਰਿਹਾ ਅੱਜ? ਜਿੱਥੇ ਸਿਮਰਨਜੀਤ ਸਿੰਘ ਮਾਨ ਨੂੰ ਮਜ਼ਾਕ ਬਣਾਇਆ ਜਾ ਜਾ ਰਿਹਾ, ਇਸ ਟਰੋਲ ਕੀਤਾ ਜਾ ਰਿਹਾ ਇਸ ਮੁੱਦੇ ਤੇ ਲੈ ਕੇ ਲੋਕਾਂ ਵੱਲੋਂ, ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਦੇ ਉੱਤੇ ਜਿਹੜੇ ਇਹੋ ਜਿਹੇ ਸਵਾਲ ਚੁੱਕੇ ਨੇ ਸਿਮਰਨਜੀਤ ਸਿੰਘ ਮਾਨ ਨੇ, ਤੇ ਉਹ ਵੀ ਕਹਿ ਰਹੇ ਨੇ ਕਿ ਤੁਹਾਡਾ ਆਗੂ ਤੁਹਾਡੇ ਵਿਰੁੱਧ ਹੋ ਰਿਹਾ ਹੈਗਾ। ਫਿਰ ਦੂਜਿਆਂ ਨੂੰ ਕੀ ਕਹਾਂ ਕਹਾਂਗੇ? ਇਸ ਕਰਕੇ ਅੱਜ ਜਿਹੜਾ ਸਿੱਖ ਕੌਮ ਦਾ ਜਿਹੜਾ ਅੱਤਿਆਚਾਰ ਹੋ ਰਿਹਾ, ਇਸ ਕਰਕੇ ਹੋ ਰਿਹਾ ਅੱਤਿਆਚਾਰ। ਅੱਜ ਸਿੱਖ ਹੀ ਸਿੱਖ ਦਾ ਵੈਰੀ ਬਣਿਆ ਹੋਇਆ ਹੈਗਾ। ਜੇਕਰ ਕੋਈ ਵਿਦੇਸ਼ ਦੇ ਵਿੱਚ ਕਾਤਲ ਹੁੰਦਾ ਅਵਤਾਰ ਸਿੰਘ ਖੰਡੇ ਦਾ, ਕਹਿੰਦੇ ਅੰਮ੍ਰਿਤਪਾਲ ਨੇ ਕਰਾ ਦਿੱਤਾ। ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੁੰਦਾ, ਕਹਿੰਦੇ ਅੰਮ੍ਰਿਤਪਾਲ ਨੇ ਕਰਾ ਦਿੱਤਾ। ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਗਾ ਦੀਪ ਸਿੱਧੂ ਦਾ ਕਤਲ ਹੋਇਆ, ਉਦੋਂ ਅੰਮ੍ਰਿਤਪਾਲ ਨਹੀਂ ਆਇਆ ਸੀ, ਨਹੀਂ ਉਹ ਵੀ ਅੰਮ੍ਰਿਤਪਾਲ ਦੇ ਨਾਲ ਜੋੜ ਦੇਣਾ ਸੀ ਇਹਨਾਂ ਨੇ, ਸਿੱਧੂ ਮੂਸੇਵਾਲੇ ਦਾ ਵੀ ਜੋੜ ਦੇਣਾ ਸੀ। ਤੇ ਇਹਨਾਂ ਨੂੰ ਪੁੱਛਣਾ ਹੋਵੇ ਭਾਈ, ਉਹ ਤੋਂ ਪਹਿਲਾਂ ਪਰਮਜੀਤ ਸਿੰਘ ਪੰਜਵੜ ਦਾ ਕਤਲ ਹੋਇਆ, ਉਹ ਅੰਮ੍ਰਿਤਪਾਲ ਨੇ ਕਰਵਾ ਦਿੱਤਾ, ਉਹ ਵੀ ਵਿਦੇਸ਼ ਦੀ ਧਰਤੀ ਤੇ ਹੋਇਆ। ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਉਹ ਅੰਮ੍ਰਿਤਪਾਲ ਨੇ ਕਰਾ ਦਿੱਤਾ। ਜਾਂ ਹੋਰ ਕਿੰਨੇ ਜਿਹੜੇ ਕਿ ਇਹੋ ਜਿਹੀਆਂ ਜਿਹੜਾ ਕਾਤਲ ਹੋਏ ਨੇ ਨੌਜਵਾਨਾਂ ਦੇ ਜਾਂ ਹੋ ਰਹੇ ਨੇ। ਮਾੜੀ ਮੋਟੀ ਸ਼ੰਗ ਚਾਹੀਦੀ ਆ ਬੋਲਣ ਲੱਗਿਆ, ਸ਼ਰਮ ਚਾਹੀਦੀ ਆ ਮਾੜੀ ਮੋਟੀ। ਸਰਕਾਰਾਂ ਤਾਂ ਕਹਿੰਦੀਆਂ ਹੁੰਦੀਆਂ ਨੇ, ਸਰਕਾਰਾਂ ਨੂੰ ਤਾਂ ਬਹਾਨਾ ਚਾਹੀਦਾ, ਸਰਕਾਰਾਂ ਨੂੰ ਬੰਦੇ ਚਾਹੀਦੇ ਬੋਲਣ ਵਾਲੇ। ਇਸ ਕਰਕੇ ਮਾੜਾ ਮੋਟਾ ਜਿਹੜਾ ਆਪਣੇ ਵੀ ਸਿਆਣਪ ਤੋਂ ਕੰਮ ਲੈ ਲਿਆ ਕਰੋ, ਦਿਮਾਗ ਤੋਂ ਕੰਮ ਲੈ ਲਿਆ ਕਰੋ, ਵਰਤ ਲਿਆ ਕਰੋ ਮਾੜਾ ਮੋਟਾ ਇਸ ਨੂੰ। ਇਸ ਕਰਕੇ ਤੁਹਾਡਾ ਜਿਹੜਾ ਕੁਛ ਬਣ ਨਹੀਂ ਰਿਹਾ। ਇਸ ਕਰਕੇ ਜਿਹੜਾ ਅੱਜ ਸਿੱਖਾਂ ਦਾ ਜਿਹੜਾ ਕਿ ਭਈਏ ਹਮਲੇ ਕਰ ਰਹੇ ਨੇ ਸਿੱਖਾਂ ਤੇ, ਅੱਜ ਫਲਾਨਾ ਸਿੱਖ ਕੁੱਟਤਾ, ਅੱਜ ਧਮਕਾ ਸਿੱਖ ਕੁੱਟਤਾ, ਅੱਜ ਧਮਕੇ ਸਿੱਖ ਦੀ ਬੇਅਦਬੀ ਕਰਤੀ। ਇਹ ਤੁਹਾਡੀਆਂ ਨਲਾਇਕੀਆਂ ਕਰਕੇ ਹੋ ਰਿਹਾ। ਤੁਹਾਡੇ ਜਿਹੜੇ ਕਿ ਤੁਸੀਂ ਆਪਣੇ ਆਪ ਨੂੰ ਚਾਰ ਕੁ ਵੱਡੇ ਆਗੂ ਬਣੇ ਹੋਏ ਜਿਹੜੇ ਕਿ ਜਿਹੜਾ ਕਹਿੰਦੇ ਤੁਸੀਂ ਕਿ ਸਾਡੇ ਬਾਗਡੋਰ ਸਾਡੇ ਹੱਥ ਦੇ ਵਿੱਚ ਹੋਵੇ, ਭਾਈ ਲੈ ਲਓ ਤੁਸੀਂ ਜੇ ਤੁਹਾਡੇ ਦੇ ਵਿੱਚ ਐਡੀ ਉਹ ਆ, ਪਰ ਆਹ ਜਿਹੜੀਆਂ ਮਨ ਘੜਤ ਗੱਲਾਂ ਕਰਕੇ ਨਹੀਂ ਤੁਹਾਡੇ ਬਾਗਡੋਰ ਹੱਥ 'ਚ ਆਉਣੀ ਕਿ ਤੁਸੀਂ ਕਦੇ ਉਹਦੇ ਖਿਲਾਫ ਬੋਲ ਪਏ, ਕਦੇ ਉਹਦੇ ਖਿਲਾਫ ਬੋਲ ਪਏ। ਹੁਣ ਭਾਈ ਅੰਮ੍ਰਿਤਪਾਲ ਸਿੰਘ ਮਿਲ ਗਿਆ ਇੱਕ ਨਵਾਂ ਮੁੱਦਾ ਤੇ ਬਸ ਹੁਣ ਟੇਕ ਆ ਤੁਹਾਡੀ। ਅੰਮ੍ਰਿਤਪਾਲ ਸਿੰਘ ਜਿੰਨਾ ਤੱਕ, ਮਾਫ ਕਰਨਾ ਮੈਨੂੰ ਗੱਲ ਕਹਿਣੀ ਪਈ ਆ, ਜਿੰਨਾ ਤੱਕ ਉਹ ਮਰ ਨਹੀਂ ਜਾਂਦਾ ਉਹਨਾਂ ਤੱਕ ਤੁਸੀਂ ਉਹਦੇ ਖਹਿੜਾ ਨਹੀਂ ਛੱਡਣਾ, ਇਹ ਵੀ ਲਿਖ ਕੇ ਲੈ ਲਓ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਹੜੇ ਕਿਹੜੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਖਿਲਾਫ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਪੱਲੀ ਚੱਕ ਮਹਿਕਮਾ ਤੇ ਦੂਜੇ ਤੀਜੇ ਤੁਹਾਨੂੰ ਜਿਹੜੇ ਸਿਕਿਉਰਟੀਆਂ ਭਾਲਦੇ ਫਿਰਦੇ ਆ, ਜਿਹੜੇ ਕਿ ਜ਼ਹਿਰ ਉਗਲਦੇ ਫਿਰਦੇ ਆ। ਆ ਬਾਦਲ ਕਹਿੰਦਾ ਤੁਹਾਨੂੰ ਪਤਾ, ਇਹਨੂੰ ਛੱਡ ਕੇ ਹੋਰ ਜਿਹੜੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਕਹਾਉਂਦੇ ਆ, ਸਿੱਖ ਹਿਤੈਸ਼ੀ, ਉਹਨਾਂ ਦੀਆਂ ਗੱਲਾਂ ਕੀਤੀਆਂ ਨੇ ਮੈਂ, ਉਹਨਾਂ ਨਾਲ ਕਰਤੂਤਾਂ ਦੱਸੀਆਂ ਨੇ ਮੈਂ। ਜੇ ਕਦੇ ਦੱਸਣ ਬਹਿ ਜਾਈਏ ਫਿਰ ਉਹੀ ਗੱਲ ਹੁੰਦੀ ਆ, ਕਦੇ ਆਪਣਾ ਝੁੱਗਾ ਚੱਕਿਆ ਤੇ ਆਪਣਾ ਢਿੱਡ ਨੰਗਾ ਹੁੰਦਾ। ਅਸੀਂ ਫਿਰ ਵੀ ਸੋਚਦੇ ਆ ਕਿ ਇੱਥੇ ਵੀ ਬੰਦੇ ਆ ਸਕਦੇ ਨੇ ਬੋਲਣ ਦੇ ਲਈ, ਕਹਿੰਦੇ ਨੇ ਅਸੀਂ ਫਲਾਣੇ ਦੀਆਂ ਫਲਾਣੇ ਦੀਆਂ ਕਰਤੂਤਾਂ ਦੱਸ ਸਕਦੇ ਹਾਂ।
ਪਰ ਇਹ ਲੋਕ ਮਜਬੂਰ ਕਰ ਰਹੇ ਨੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਕਮੈਂਟ ਲਿਖਣੇ ਨੇ। ਤੁਸੀਂ ਵੇਖਦੇ ਰਹੋ PUNJABI VIRSA TV ਤੇ ਇਸ ਜਿਹੜਾ ਵਿਰਸਾ ਟੀਵੀ ਆ, ਇਹ ਤੁਹਾਡੇ ਹੱਕਾਂ ਦੀ ਗੱਲ ਕਰਦਾ, ਸਿੱਖ ਕੌਮ ਦੀ ਗੱਲ ਕਰਦਾ। ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।